ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਰੀਬ ਮੈਂ ਅੱਜ 1 ਸਾਲ ਬਾਅਦ ਟਿਕਟੌਕ ਤੇ ਆਇਆ ਤੇ ਟਿਕਟੌਕ ਤੇ ਆ ਕੇ ਦੇਖਿਆ ਕਿ ਕੋਈ ਬਾਦਲ ਪਾਰਟੀ ਤੋਂ ਜਿਸ ਦਾ ਨਾਮ ਸੰਘਾ ਕਿਸੇ ਬੰਦੇ ਦਾ, ਉਸ ਦਾ ਬੜਾ ਟਿਕਟੌਕ ਤੇ ਮਜ਼ਾਕ ਬਣਾਇਆ ਗਿਆ। ਮਜ਼ਾਕ ਮੇਰੀ ਨਜ਼ਰ ਦੇ ਵਿੱਚ ਉਸ ਸ਼ਖਸ ਦਾ ਨਹੀਂ ਬਣਿਆ। ਜੇ ਮਜ਼ਾਕ ਬਣਿਆ ਤੇ ਇੱਕ ਦਸਤਾਰ ਦਾ ਬਣਿਆ ਵਾ, ਕਿਉਂਕਿ ਤੁਸੀਂ ਸਿਰਾਂ ਦੇ ਉੱਪਰ ਕੰਬਲ ਵੀ ਬੰਨ੍ਹ ਲਏ, ਤੌਲੀਏ ਵੀ ਬੰਨ੍ਹ ਲਏ, ਬਿੱਡ ਦੀਆਂ ਚਾਦਰਾਂ ਵੀ ਬੰਨ੍ਹ ਲਈਆਂ ਤੇ ਪੱਗਾਂ, ਦਸਤਾਰ ਜਿਹੜੀ ਕੋਈ ਉਧਰ ਨੂੰ ਜਾਂਦੀ, ਕੋਈ ਉਧਰ ਨੂੰ, ਲੰਬੇ ਲੰਬੇ ਜਿੱਦਾਂ ਪੰਜਾਬ ਦੇ ਵਿੱਚ ਪਾਥੀਆਂ ਦੇ ਘੀਰੇ ਖੜ੍ਹੇ ਕੀਤੇ ਹੁੰਦੇ ਆ, ਇਸ ਤਰ੍ਹਾਂ ਤੁਸੀਂ ਉਸ ਨੂੰ ਦਰਸਾਇਆ। ਪਰ ਮੈਂ ਸੋਚਦਾ ਕਿ ਤੁਸੀਂ ਉਸ ਸੰਘੇ ਦਾ ਮਜ਼ਾਕ ਨਹੀਂ ਬਣਾਇਆ। ਜੇ ਤੁਸੀਂ ਮਜ਼ਾਕ ਬਣਾਇਆ ਨਾ ਭਰਾਵੋ, ਤਾਂ ਉਹ ਇੱਕ ਦਸਤਾਰ ਦਾ ਬਣਾਇਆ। ਤੇ ਇਹਨਾਂ ਸਾਰਿਆਂ ਅਕਲ ਦੇ ਅੰਨ੍ਹਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਹੈ ਨਾ, ਤੇ ਵੀਡੀਓ ਬਣਾਉਣ ਤੋਂ ਪਹਿਲਾਂ ਲਾਈਕ ਵਿਊ ਦੇ ਚੱਕਰਾਂ ਦੇ ਵਿੱਚ ਜ਼ਰੂਰ ਇੱਕ ਵਾਰੀ ਸੋਚ ਲਿਆ ਕਰੋ ਕਿ ਅਸੀਂ ਟਾਰਗੇਟ ਕਿਸ ਨੂੰ ਕਰਨ ਜਾ ਰਹੇ ਹਾਂ। ਕਿੰਨੀਆਂ ਇਹਦੇ ਪਿੱਛੇ ਕੁਰਬਾਨੀਆਂ ਹੋਈਆਂ ਦਸਤਾਰਾਂ ਦੇ ਪਿੱਛੇ, ਕਿੱਡੇ ਕਿੱਡੇ ਇਤਿਹਾਸ ਵੱਡੇ ਪਏ ਨੇ ਇਹਨਾਂ ਦਸਤਾਰਾਂ ਦੇ ਪਿੱਛੇ। ਜੇ ਤੁਸੀਂ ਦਸਤਾਰਾਂ ਨਹੀਂ ਬੰਨ੍ਹਦੇ ਨਾ, ਤੇ ਘੱਟੋ ਘੱਟ ਇਹਦੀ ਰਿਸਪੈਕਟ ਕਰਨੀ ਤਾਂ ਸਿੱਖੋ ਨਾ। ਤੇ ਬਹੁਤੇ ਕੁਝ ਸਰਦਾਰ ਭਰਾ ਸਾਡੇ ਜਿਨ੍ਹਾਂ ਦੇ ਉੱਤੇ ਪੂਰੇ ਕੇਸਾਧਾਰੀ ਨੇ, ਉਹ ਵੀ ਇਸ ਕੰਮ ਦੇ ਵਿੱਚ ਪਿੱਛੇ ਨਹੀਂ ਗੇ। ਤੇ ਬਹੁਤੀਆਂ ਬੀਬੀਆਂ ਵੀ ਹੈਗੀਆਂ ਜਿਹੜੀਆਂ ਉਸ ਦੀ ਕਾਪੀ ਕਰਕੇ ਸਿਰ ਦੇ ਉੱਪਰ ਬੰਨ੍ਹ ਕੇ ਉਸ ਨੂੰ ਇੱਕ ਮਜ਼ਾਕ ਬਣਾ ਰਿਹਾ ਸੰਘੇ ਦਾ। ਉਹ ਸੰਘੇ ਦਾ ਮਜ਼ਾਕ ਨਹੀਂ ਬਣਦਾ। ਜੇ ਮਜ਼ਾਕ ਬਣਦਾ ਨਾ, ਤੇ ਦਸਤਾਰ ਦਾ ਬਣਦਾ। ਸੋ ਆਪਣੀ ਜਿਹੜੀ ਅਕਲ ਅੰਨ੍ਹੀ ਹੋ ਚੁੱਕੀ ਹੈ ਨਾ, ਇਹਨੂੰ ਥੋੜ੍ਹਾ ਮੋਟਾ ਸ਼ੀਸ਼ਾ ਲਾ ਕੇ ਨਾ, ਅੱਖਾਂ ਦੀ ਨਿਗਾਹ ਵਾਲਾ, ਇਸ ਨੂੰ ਦੇਖਣਾ ਜ਼ਰੂਰ ਚਾਹੀਦਾ ਤੁਹਾਨੂੰ ਕਿ ਹਾਂ, ਅਸੀਂ ਕੀ ਕਰਨ ਜਾ ਰਹੇ ਹਾਂ ਲਾਈਕ ਵਿਊ ਦੇ ਸਿਰਫ ਚੱਕਰਾਂ ਦੇ ਵਿੱਚ। ਸੋ ਯਾਰ, ਅਸੀਂ ਆਪਣੀ ਕਮਿਊਨਿਟੀ ਨੂੰ ਅੱਗੇ ਤਾਂ ਕੀ ਲੈ ਕੇ ਜਾਣਾ, ਅਸੀਂ ਉਸ ਦਾ ਟਰੋਲ ਬਣਾਉਂਦੇ ਪਏ ਹਾਂ। ਤੇ ਜਦ ਸਾਡੇ ਬਾਰੇ ਕੋਈ ਹੋਰ ਕੋਈ ਫਿਲਮਾਂ ਦੇ ਵਿੱਚ ਜਾਂ ਕਿਤੇ ਡਰਾਮਿਆਂ ਦੇ ਵਿੱਚ ਕੋਈ ਸਾਡਾ ਮਜ਼ਾਕ ਬਣਾਉਂਦਾ ਹੈ ਸਰਦਾਰ ਦੇ ਕਿਰਦਾਰ ਵਿੱਚ, ਤਦ ਸਾਨੂੰ ਦੁੱਖ ਲੱਗਦਾ। ਤੇ ਜਦ ਅਸੀਂ ਆਪ ਖੁਦ ਆਪਣੀ ਕੁੱਕੜ ਖੇਡ ਆਉਂਦੇ ਹਾਂ, ਤੇ ਉਦੋਂ ਅਸੀਂ ਸੋਚਦੇ ਹਾਂ ਵੀ ਅਸੀਂ ਤਾਂ ਬਹੁਤ ਵਧੀਆ ਕਰਦੇ ਹਾਂ। ਸੋ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਸਾਨੂੰ ਯਾਰ ਐਦਾਂ ਦੇ ਕੰਮ ਨੀਚ ਨਹੀਂ ਕਰਨੇ ਚਾਹੀਦੇ ਕਿ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਅਸੀਂ ਮਜ਼ਾਕ ਬਣੀਏ, ਅਸੀਂ ਹਾਸਾ ਬਣੀਏ। ਜੇ ਅਸੀਂ ਆਪਣੀ ਆਪ ਇੱਜ਼ਤ ਉਤਾਰਾਂਗੇ ਨਾ, ਤੇ ਸਾਡੀ ਕਿਸੇ ਨੇ ਭਰਾਵੋ ਇੱਜ਼ਤ ਨਹੀਂ ਕਰਨੀ। ਸੋ ਅੱਗੇ ਤੋਂ ਗੌਰ ਰੱਖਿਓ, ਬੇਸ਼ੱਕ ਉਹ ਸੰਘੇ ਦਾ ਮਜ਼ਾਕ ਬਣਾਵੋ, ਪਰ ਇਸ ਤਰ੍ਹਾਂ ਸਿਰ ਦੇ ਉੱਪਰ ਤੌਲੀਏ, ਕੰਬਲ ਤੇ ਬਿੱਡਾਂ ਦੀਆਂ ਚਾਦਰਾਂ ਬੰਨ੍ਹ ਕੇ ਲੰਬੀਆਂ ਲੰਬੀਆਂ ਸਿਰਹਾਣੇ ਰੱਖ ਰੱਖ ਕੇ ਸਿਰ ਦੇ ਉੱਪਰ ਵੀਡੀਓ ਨਾ ਪਾਓ, ਅਕਲ ਨੂੰ ਹੱਥ ਮਾਰੋ।
ਸਿਰ ਲੱਥ ਬੇਸ਼ੱਕ ਲੱਥ ਜਾਵੇ, ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਰੀਬ ਮੈਂ ਅੱਜ 1 ਸਾਲ ਬਾਅਦ ਟਿਕਟੌਕ ਤੇ ਆਇਆ ਤੇ ਟਿਕਟੌਕ ਤੇ ਆ ਕੇ ਦੇਖਿਆ ਕਿ ਕੋਈ ਬਾਦਲ ਪਾਰਟੀ ਤੋਂ ਜਿਸ ਦਾ ਨਾਮ ਸੰਘਾ ਕਿਸੇ ਬੰਦੇ ਦਾ, ਉਸ ਦਾ ਬੜਾ ਟਿਕਟੌਕ ਤੇ ਮਜ਼ਾਕ ਬਣਾਇਆ ਗਿਆ। ਮਜ਼ਾਕ ਮੇਰੀ ਨਜ਼ਰ ਦੇ ਵਿੱਚ ਉਸ ਸ਼ਖਸ ਦਾ ਨਹੀਂ ਬਣਿਆ। ਜੇ ਮਜ਼ਾਕ ਬਣਿਆ ਤੇ ਇੱਕ ਦਸਤਾਰ ਦਾ ਬਣਿਆ ਵਾ, ਕਿਉਂਕਿ ਤੁਸੀਂ ਸਿਰਾਂ ਦੇ ਉੱਪਰ ਕੰਬਲ ਵੀ ਬੰਨ੍ਹ ਲਏ, ਤੌਲੀਏ ਵੀ ਬੰਨ੍ਹ ਲਏ, ਬਿੱਡ ਦੀਆਂ ਚਾਦਰਾਂ ਵੀ ਬੰਨ੍ਹ ਲਈਆਂ ਤੇ ਪੱਗਾਂ, ਦਸਤਾਰ ਜਿਹੜੀ ਕੋਈ ਉੱਧਰ ਨੂੰ ਜਾਂਦੀ, ਕੋਈ ਉੱਧਰ ਨੂੰ, ਲੰਬੇ ਲੰਬੇ ਜਿੱਦਾਂ ਪੰਜਾਬ ਦੇ ਵਿੱਚ ਪਾਥੀਆਂ ਦੇ ਘੀਰੇ ਖੜ੍ਹੇ ਕੀਤੇ ਹੁੰਦੇ ਆ, ਇਸ ਤਰ੍ਹਾਂ ਤੁਸੀਂ ਉਸ ਨੂੰ ਦਰਸਾਇਆ। ਪਰ ਮੈਂ ਸੋਚਦਾ ਕਿ ਤੁਸੀਂ ਉਸ ਸੰਘੇ ਦਾ ਮਜ਼ਾਕ ਨਹੀਂ ਬਣਾਇਆ। ਜੇ ਤੁਸੀਂ ਮਜ਼ਾਕ ਬਣਾਇਆ ਨਾ ਭਰਾਵੋ, ਤਾਂ ਉਹ ਇੱਕ ਦਸਤਾਰ ਦਾ ਬਣਾਇਆ। ਤੇ ਇਹਨਾਂ ਸਾਰਿਆਂ ਅਕਲ ਦੇ ਅੰਨ੍ਹਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਹੈ ਨਾ, ਤੇ ਵੀਡੀਓ ਬਣਾਉਣ ਤੋਂ ਪਹਿਲਾਂ ਲਾਈਕ ਵਿਊ ਦੇ ਚੱਕਰਾਂ ਦੇ ਵਿੱਚ ਜ਼ਰੂਰ ਇੱਕ ਵਾਰੀ ਸੋਚ ਲਿਆ ਕਰੋ ਕਿ ਅਸੀਂ ਟਾਰਗੇਟ ਕਿਸ ਨੂੰ ਕਰਨ ਜਾ ਰਹੇ ਹਾਂ। ਕਿੰਨੀਆਂ ਇਹਦੇ ਪਿੱਛੇ ਕੁਰਬਾਨੀਆਂ ਹੋਈਆਂ ਦਸਤਾਰਾਂ ਦੇ ਪਿੱਛੇ, ਕਿੱਡੇ ਕਿੱਡੇ ਇਤਿਹਾਸ ਵੱਡੇ ਪਏ ਨੇ ਇਹਨਾਂ ਦਸਤਾਰਾਂ ਦੇ ਪਿੱਛੇ। ਜੇ ਤੁਸੀਂ ਦਸਤਾਰਾਂ ਨਹੀਂ ਬੰਨ੍ਹਦੇ ਨਾ, ਤੇ ਘੱਟੋ ਘੱਟ ਇਹਦੀ ਰਿਸਪੈਕਟ ਕਰਨੀ ਤਾਂ ਸਿੱਖੋ ਨਾ। ਤੇ ਬਹੁਤੇ ਕੁਝ ਸਰਦਾਰ ਭਰਾ ਸਾਡੇ ਜਿਨ੍ਹਾਂ ਦੇ ਉੱਤੇ ਪੂਰੇ ਕੇਸਾਧਾਰੀ ਨੇ, ਉਹ ਵੀ ਇਸ ਕੰਮ ਦੇ ਵਿੱਚ ਪਿੱਛੇ ਨਹੀਂ ਗੇ। ਤੇ ਬਹੁਤੀਆਂ ਬੀਬੀਆਂ ਵੀ ਹੈਗੀਆਂ ਜਿਹੜੀਆਂ ਉਸ ਦੀ ਕਾਪੀ ਕਰਕੇ ਸਿਰ ਦੇ ਉੱਪਰ ਬੰਨ੍ਹ ਕੇ ਉਸ ਨੂੰ ਇੱਕ ਮਜ਼ਾਕ ਬਣਾ ਰਿਹਾ ਸੰਘੇ ਦਾ। ਉਹ ਸੰਘੇ ਦਾ ਮਜ਼ਾਕ ਨਹੀਂ ਬਣਦਾ। ਜੇ ਮਜ਼ਾਕ ਬਣਦਾ ਨਾ, ਤੇ ਦਸਤਾਰ ਦਾ ਬਣਦਾ। ਸੋ ਆਪਣੀ ਜਿਹੜੀ ਅਕਲ ਅੰਨ੍ਹੀ ਹੋ ਚੁੱਕੀ ਹੈ ਨਾ, ਇਹਨੂੰ ਥੋੜ੍ਹਾ ਮੋਟਾ ਸ਼ੀਸ਼ਾ ਲਾ ਕੇ ਨਾ, ਅੱਖਾਂ ਦੀ ਨਿਗਾਹ ਵਾਲਾ, ਇਸ ਨੂੰ ਦੇਖਣਾ ਜ਼ਰੂਰ ਚਾਹੀਦਾ ਤੁਹਾਨੂੰ ਕਿ ਹਾਂ, ਅਸੀਂ ਕੀ ਕਰਨ ਜਾ ਰਹੇ ਹਾਂ ਲਾਈਕ ਵਿਊ ਦੇ ਸਿਰਫ ਚੱਕਰਾਂ ਦੇ ਵਿੱਚ। ਸੋ ਯਾਰ, ਅਸੀਂ ਆਪਣੀ ਕਮਿਊਨਿਟੀ ਨੂੰ ਅੱਗੇ ਤਾਂ ਕੀ ਲੈ ਕੇ ਜਾਣਾ, ਅਸੀਂ ਉਸ ਦਾ ਟਰੋਲ ਬਣਾਉਂਦੇ ਪਏ ਹਾਂ। ਤੇ ਜਦ ਸਾਡੇ ਬਾਰੇ ਕੋਈ ਹੋਰ ਕੋਈ ਫਿਲਮਾਂ ਦੇ ਵਿੱਚ ਜਾਂ ਕਿਤੇ ਡਰਾਮਿਆਂ ਦੇ ਵਿੱਚ ਕੋਈ ਸਾਡਾ ਮਜ਼ਾਕ ਬਣਾਉਂਦਾ ਹੈ ਸਰਦਾਰ ਦੇ ਕਿਰਦਾਰ ਵਿੱਚ, ਤਦ ਸਾਨੂੰ ਦੁੱਖ ਲੱਗਦਾ। ਤੇ ਜਦ ਅਸੀਂ ਆਪ ਖੁਦ ਆਪਣੀ ਕੁੱਕੜ ਖੇਡ ਆਉਂਦੇ ਹਾਂ, ਤੇ ਉਦੋਂ ਅਸੀਂ ਸੋਚਦੇ ਹਾਂ ਵੀ ਅਸੀਂ ਤਾਂ ਬਹੁਤ ਵਧੀਆ ਕਰਦੇ ਹਾਂ। ਸੋ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਸਾਨੂੰ ਯਾਰ ਐਦਾਂ ਦੇ ਕੰਮ ਨੀਚ ਨਹੀਂ ਕਰਨੇ ਚਾਹੀਦੇ ਕਿ ਦੂਸਰੀਆਂ ਕਮਿਊਨਿਟੀਆਂ ਦੇ ਵਿੱਚ ਅਸੀਂ ਮਜ਼ਾਕ ਬਣੀਏ, ਅਸੀਂ ਹਾਸਾ ਬਣੀਏ। ਜੇ ਅਸੀਂ ਆਪਣੀ ਆਪ ਇੱਜ਼ਤ ਉਤਾਰਾਂਗੇ ਨਾ, ਤੇ ਸਾਡੀ ਕਿਸੇ ਨੇ ਭਰਾਵੋ ਇੱਜ਼ਤ ਨਹੀਂ ਕਰਨੀ। ਸੋ ਅੱਗੇ ਤੋਂ ਗੌਰ ਰੱਖਿਓ, ਬੇਸ਼ੱਕ ਉਹ ਸੰਘੇ ਦਾ ਮਜ਼ਾਕ ਬਣਾਵੋ, ਪਰ ਇਸ ਤਰ੍ਹਾਂ ਸਿਰ ਦੇ ਉੱਪਰ ਤੌਲੀਏ, ਕੰਬਲ ਤੇ ਬਿੱਡਾਂ ਦੀਆਂ ਚਾਦਰਾਂ ਬੰਨ੍ਹ ਕੇ ਲੰਬੀਆਂ ਲੰਬੀਆਂ ਸਿਰਹਾਣੇ ਰੱਖ ਰੱਖ ਕੇ ਸਿਰ ਦੇ ਉੱਪਰ ਵੀਡੀਓ ਨਾ ਪਾਓ, ਅਕਲ ਨੂੰ ਹੱਥ ਮਾਰੋ।
ਸਿਰ ਲੱਥਦਾ ਬੇਸ਼ੱਕ ਲੱਥ ਜਾਵੇ, ਸਿੰਘ ਪੱਗ ਨੂੰ ਹੱਥ ਨਹੀਂ ਪਾਉਣ ਦਿੰਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਰੀਬ ਮੈਂ ਅੱਜ 1 ਸਾਲ ਬਾਅਦ ਟਿਕਟੌਕ ਤੇ ਆਇਆ ਤੇ ਟਿਕਟੌਕ ਤੇ ਆ ਕੇ ਦੇਖਿਆ ਕਿ ਕੋਈ ਬਾਦਲ ਪਾਰਟੀ ਤੋਂ ਜਿਸ ਦਾ ਨਾਮ ਸੰਘਾ ਕਿਸੇ ਬੰਦੇ ਦਾ, ਉਸ ਦਾ ਬੜਾ ਟਿਕਟੌਕ ਤੇ ਮਜ਼ਾਕ ਬਣਾਇਆ ਗਿਆ। ਮਜ਼ਾਕ ਮੇਰੀ ਨਜ਼ਰ ਦੇ ਵਿੱਚ ਉਸ ਸ਼ਖਸ ਦਾ ਨਹੀਂ ਬਣਿਆ। ਜੇ ਮਜ਼ਾਕ ਬਣਿਆ ਤੇ ਇੱਕ ਦਸਤਾਰ ਦਾ ਬਣਿਆ ਵਾ, ਕਿਉਂਕਿ ਤੁਸੀਂ ਸਿਰਾਂ ਦੇ ਉੱਪਰ ਕੰਬਲ ਵੀ ਬੰਨ੍ਹ ਲਏ, ਤੌਲੀਏ ਵੀ ਬੰਨ੍ਹ ਲਏ, ਬਿੱਡ ਦੀਆਂ ਚਾਦਰਾਂ ਵੀ ਬੰਨ੍ਹ ਲਈਆਂ ਤੇ ਪੱਗਾਂ, ਦਸਤਾਰ ਜਿਹੜੀ ਕੋਈ ਉਧਰ ਨੂੰ ਜਾਂਦੀ, ਕੋਈ ਉਧਰ ਨੂੰ, ਲੰਬੇ ਲੰਬੇ ਜਿੱਦਾਂ ਪੰਜਾਬ ਦੇ ਵਿੱਚ ਪਾਥੀਆਂ ਦੇ ਘੀਰੇ ਖੜ੍ਹੇ ਕੀਤੇ ਹੁੰਦੇ ਆ, ਇਸ ਤਰ੍ਹਾਂ ਤੁਸੀਂ ਉਸ ਨੂੰ ਦਰਸਾਇਆ। ਪਰ ਮੈਂ ਸੋਚਦਾ ਕਿ ਤੁਸੀਂ ਉਸ ਸੰਘੇ ਦਾ ਮਜ਼ਾਕ ਨਹੀਂ ਬਣਾਇਆ। ਜੇ ਤੁਸੀਂ ਮਜ਼ਾਕ ਬਣਾਇਆ ਨਾ ਭਰਾਵੋ, ਤਾਂ ਉਹ ਇੱਕ ਦਸਤਾਰ ਦਾ ਬਣਾਇਆ। ਤੇ ਇਹਨਾਂ ਸਾਰਿਆਂ ਅਕਲ ਦੇ ਅੰਨ੍ਹਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਗਈ ਹੈ ਨਾ, ਤੇ ਵੀਡੀਓ ਬਣਾਉਣ ਤੋਂ ਪਹਿਲਾਂ ਲਾਈਕ ਵਿਊ ਦੇ ਚੱਕਰਾਂ ਦੇ ਵਿੱਚ ਜ਼ਰੂਰ ਇੱਕ ਵਾਰੀ ਸੋਚ ਲਿਆ ਕਰੋ ਕਿ ਅਸੀਂ ਟਾਰਗੇਟ ਕਿਸ ਨੂੰ ਕਰਨ ਜਾ ਰਹੇ ਹਾਂ। ਕਿੰਨੀਆਂ ਇਹਦੇ ਪਿੱਛੇ ਕੁਰਬਾਨੀਆਂ ਹੋਈਆਂ ਦਸਤਾਰਾਂ ਦੇ ਪਿੱਛੇ, ਕਿੱਡੇ ਕਿੱਡੇ ਇਤਿਹਾਸ ਵੱਡੇ ਪਏ ਨੇ ਇਹਨਾਂ ਦਸਤਾਰਾਂ ਦੇ ਪਿੱਛੇ। ਜੇ ਤੁਸੀਂ ਦਸਤਾਰਾਂ ਨਹੀਂ ਬੰਨ੍ਹਦੇ ਨਾ, ਤੇ ਘੱਟੋ ਘੱਟ ਇਹਦੀ ਰਿਸਪੈਕਟ ਕਰਨੀ ਤਾਂ ਸਿੱਖੋ ਨਾ। ਤੇ ਬਹੁਤੇ ਕੁਝ ਸਰਦਾਰ ਭਰਾ ਸਾਡੇ ਜਿਨ੍ਹਾਂ ਦੇ ਉੱਤੇ ਪੂਰੇ ਕੇਸਾਧਾਰੀ ਨੇ, ਉਹ ਵੀ ਇਸ ਕੰਮ ਦੇ ਵਿੱਚ ਪਿੱਛੇ ਨਹੀਂ ਗੇ। ਤੇ ਬਹੁਤੀਆਂ ਬੀਬੀਆਂ ਵੀ ਹੈਗੀਆਂ ਜਿਹੜੀਆਂ ਉਸ ਦੀ ਕਾਪੀ ਕਰਕੇ ਸਿਰ ਦੇ ਉੱਪਰ ਬੰਨ੍ਹ ਕੇ ਉਸ ਨੂੰ ਇੱਕ ਮਜ਼ਾਕ ਬਣਾ ਰਿਹਾ ਸੰਘੇ ਦਾ। ਉਹ ਸੰਘੇ ਦਾ ਮਜ਼ਾਕ ਨਹੀਂ ਬਣਦਾ। ਜੇ ਮਜ਼ਾਕ ਬਣਦਾ ਨਾ, ਤੇ ਦਸਤਾਰ ਦਾ ਬਣਦਾ। ਸੋ ਆਪਣੀ ਜਿਹੜੀ ਅਕਲ ਅੰਨ੍ਹੀ ਹੋ ਚੁੱਕੀ ਹੈ ਨਾ, ਇਹਨੂੰ ਥੋੜ੍ਹਾ ਮੋਟਾ ਸ਼ੀਸ਼ਾ ਲਾ ਕੇ ਨਾ, ਅੱਖਾਂ ਦੀ ਨਿਗਾਹ ਵਾਲਾ, ਇਸ ਨੂੰ ਦੇਖਣਾ ਜ਼ਰੂਰ ਚਾਹੀਦਾ ਤੁਹਾਨੂੰ ਕਿ ਹਾਂ, ਅਸੀਂ ਕੀ ਕਰਨ ਜਾ ਰਹੇ ਹਾਂ ਲਾਈਕ ਵਿਊ ਦੇ ਸਿਰਫ ਚੱਕਰਾਂ ਦੇ ਵਿੱਚ। ਸੋ ਯਾਰ, ਅਸੀਂ ਆਪਣੀ ਕਮਿਊਨਿਟੀ ਨੂੰ ਅੱਗੇ ਤਾਂ ਕੀ ਲੈ ਕੇ ਜਾਣਾ, ਅਸੀਂ ਉਸ ਦਾ ਟਰੋਲ ਬਣਾਉਂਦੇ ਪਏ ਹਾਂ। ਤੇ ਜਦ ਸਾਡੇ ਬਾਰੇ ਕੋਈ ਹੋਰ ਕੋਈ ਫਿਲਮਾਂ ਦੇ ਵਿੱਚ ਜਾਂ ਕਦੇ ਡਰਾਮਿਆਂ ਦੇ ਵਿੱਚ ਕੋਈ ਸਾਡਾ ਮਜ਼ਾਕ ਬਣਾਉਂਦਾ ਹੈ ਸਰਦਾਰ ਦੇ ਕਿਰਦਾਰ ਵਿੱਚ, ਤਦ ਸਾਨੂੰ ਦੁੱਖ ਲੱਗਦਾ। ਤੇ ਜਦ ਅਸੀਂ ਆਪ ਖੁਦ ਆਪਣੀ ਕੁੱਕੜ ਖੇਡ ਆਉਂਦੇ ਹਾਂ, ਤੇ ਉਦੋਂ ਅਸੀਂ ਸੋਚਦੇ ਹਾਂ ਵੀ ਅਸੀਂ ਤਾਂ ਬਹੁਤ ਵਧੀਆ ਕਰਦੇ ਹਾਂ।